ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ ਤੇ ਆਰਾਮ ਨਾਲ ਮਜ਼ੇ ਨਾਲ ਸੋਫੇ ਤੇ ਬੈਠੇ ਹਾਂ। ਪਰ ਇਹ ਚੀਜ਼ਾਂ ਆਰਾਮ ਤਾਂ ਬਹੁਤ ਦਿੰਦੀਆਂ ਨੇ, ਪਰ ਇਹਨਾਂ ਤੇ ਮਿਹਨਤ ਵੀ ਬਹੁਤ ਲੱਗਦੀ ਹੈ। ਐਂ ਤਾਂ ਹੈ ਨਹੀਂ ਹੈ ਕਿ ਆਪਾਂ ਆਰਾਮ ਨਾਲ ਬੈਠੇ ਹੀ ਰਹਾਂਗੇ, ਤੇ ਇਹਨਾਂ ਦੀ ਸੰਭਾਲ ਵੀ ਕਰਨੀ ਪਊਗੀ। ਸੋ ਅੱਜ ਆਪਾਂ ਮਤਲਬ ਕਿ ਸੋਫਾ ਜਿਹੜਾ ਉਹਨੂੰ ਸਾਫ਼ ਕਰਾਂਗੇ, ਡਰਾਈ ਕਲੀਨ ਕਰਾਂਗੇ ਘਰ ਹੀ, ਕਿਉਂਕਿ ਬਾਹਰੋਂ ਤਾਂ ਆਪਾਂ ਨੂੰ ਜੋ ਮਰਜ਼ੀ ਕੰਮ ਕਰਾਈ ਜਾਓ, ਪੈਸੇ ਦੇਈ ਚੱਲੋ ਹਨਾ, ਤੇ ਕੰਮ ਕਰਾਈ ਚੱਲੋ, ਪਰ ਜਿੱਥੇ ਆਪਾਂ ਨੂੰ ਸਰਦਾ ਉੱਥੇ ਸਾਰ ਲੈਣਾ ਚਾਹੀਦਾ ਹੈ। ਸੋ ਮੈਂ ਅੱਜ ਡਰਾਈ ਕਲੀਨ ਕਰਾਉਣ ਕਰਦੀ ਹਾਂ ਸੋਫਾ ਘਰ ਹੀ। ਜਿਵੇਂ ਆਪਾਂ ਇੱਕ ਦਿਨ ਵਲੌਗ ਪਾਇਆ ਸੀਗਾ, ਡਰਾਇੰਗ ਰੂਮ ਦੀ ਸਫਾਈ ਕਰੀ ਸੀ, ਉਸ ਦਿਨ ਆਪਾਂ ਸਾਰੇ ਸੋਫੇ ਸਾਫ਼ ਕਰੇ ਸੀ, ਪਰ ਉਹ ਦਿਖਾਏ ਨਹੀਂ ਸੀ ਸਾਫ਼ ਕਰਦੇ, ਤੇ ਭੈਣਾਂ ਦੇ ਕਮੈਂਟ ਆਏ ਸੀਗੇ ਕਿ ਸੋਫਾ ਕਿਵੇਂ ਸਾਫ਼ ਕੀਤਾ ਦੱਸਿਓ। ਅੱਜ ਆਪਾਂ ਤੁਹਾਨੂੰ ਸੋਫਾ ਸਾਫ਼ ਕਰਕੇ ਦਿਖਾਉਣੇ ਆ। ਇਹ ਸੋਫਾ ਵੀ ਮੇਰਾ ਬਹੁਤ ਗੰਦਾ ਹੈ, ਕਿਉਂਕਿ ਆਪਣੇ ਨਾ ਬੈੱਡਰੂਮ 'ਚ ਇੱਕ ਸਾਈਡ ਤੇ ਲੱਗਿਆ ਹੁੰਦਾ ਉੱਥੇ ਬੈਠਣ ਲਈ, ਤੇ ਇਹ ਸੋਫੇ ਤੇ ਜ਼ਿਆਦਾ ਜ਼ੋਰ ਰਹਿੰਦਾ ਹੈਗਾ ਬੈਠਣ ਉੱਠਣ ਦਾ, ਤੇ ਇਸ ਕਰਕੇ ਇਹ ਥੋੜਾ ਗੰਦਾ ਵੀ ਜ਼ਿਆਦਾ ਹੋ ਜਾਂਦਾ ਹੈ। ਭਾਵੇਂ ਇਹਦਾ ਕਲਰ ਇਹੋ ਜਿਹਾ ਕਿ ਪਤਾ ਨਹੀਂ ਲੱਗਦਾ, ਪਰ ਤੁਹਾਨੂੰ ਸ਼ਾਇਦ ਕੈਮਰੇ 'ਚ ਨਹੀਂ ਪਤਾ ਲੱਗ ਰਿਹਾ, ਅਦਰਵਾਈਜ਼ ਇਹ ਹੁਣ ਗੰਦਾ ਹੋਇਆ ਪਿਆ। ਸੋ ਮੈਂ ਹੁਣ ਅੱਜ ਇਹਨੂੰ ਸਾਫ਼ ਕਰਨਾ ਹੈ। ਅੱਜ ਮੈਂ ਲੌਬੀ 'ਚ ਕੱਢ ਲਿਆ, ਇੱਥੇ ਸਾਫ਼ ਕਰਕੇ ਤੇ ਆਪਾਂ ਧੁੱਪ ਲਵਾਵਾਂਗੇ, ਉਸ ਤੋਂ ਬਾਅਦ ਇਹਨੂੰ ਬਾਹਰ ਧੁੱਪੇ ਰੱਖ ਦਾਂਗੇ ਇੱਕ ਦਿਨ, ਸ਼ਾਮ ਨੂੰ ਅੰਦਰ ਕਰਾਂਗੇ। ਹੁਣ ਮੈਂ ਬੈੱਡਰੂਮ 'ਚੋਂ ਤਾਂ ਕੱਢ ਲਿਆ, ਲੌਬੀ 'ਚ ਲੈ ਆਈ, ਤੇ ਮੈਂ ਸਮਾਨ ਕੋਲੇ ਰੱਖ ਰੱਖਿਆ ਆਪਦਾ ਸਾਰੇ। ਇੱਕ ਤਾਂ ਨਾ ਮੈਂ ਸ਼ੈਂਪੂ ਰੱਖਿਆ ਕੋਲੇ, ਸ਼ੈਂਪੂ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਕੋਈ ਮਰਜ਼ੀ ਹੋਵੇ। ਇਹ ਨਹੀਂ ਆ ਕਿ ਜੇ ਮੇਰੇ ਕੋਲੇ ਕਲੀਨਿਕ ਪਲੱਸ ਆ ਤਾਂ ਤੁਸੀਂ ਕਲੀਨਿਕ ਪਲੱਸ ਹੀ ਯੂਜ਼ ਕਰਨਾ, ਜਿਹੜਾ ਮਰਜ਼ੀ ਕਰ ਲਿਓ ਜੀ। ਸਾਰਿਆਂ ਦੇ ਵਿੱਚ ਕੈਮੀਕਲ ਹੁੰਦੇ ਨੇ, ਜਿੰਨਾ ਮਹਿੰਗਾ ਲਈ ਜਾਓਗੇ ਉਹ 'ਚ ਜ਼ਿਆਦਾ ਕੈਮੀਕਲ ਹੋਣਗੇ, ਜਿਹੜਾ ਸਸਤਾ ਲਈ ਜਾਓਗੇ ਉਹ 'ਚ ਘੱਟ ਕੈਮੀਕਲ ਹੋਣਗੇ। ਕੈਮੀਕਲ ਤੋਂ ਬਿਨਾਂ ਸ਼ੈਂਪੂ ਹੋ ਹੀ ਨਹੀਂ ਸਕਦਾ, ਠੀਕ ਹੈ ਜੀ। ਜੇ ਕੋਈ ਕਹਿੰਦਾ ਨਾ ਕਿ ਕੈਮੀਕਲ ਤੋਂ ਬਿਨਾਂ ਹੈ ਸ਼ੈਂਪੂ 'ਚ ਕੋਈ ਕੈਮੀਕਲ ਨਹੀਂ ਹੈ, ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਕੈਮੀਕਲ ਤੋਂ ਬਿਨਾਂ ਕੋਈ ਸ਼ੈਂਪੂ ਹੋਵੇ, ਠੀਕ ਹੈ ਜੀ, ਪਹਿਲੀ ਗੱਲ। ਦੂਜਾ, ਹੁਣ ਕੈਮੀਕਲ ਦੀ ਗੱਲ ਚੱਲ ਪਈ ਤਾਂ ਪਹਿਲਾਂ ਸੋਫਾ ਸਾਫ਼ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਿਆਂ, ਕੋਈ ਹੇਅਰ ਕਲਰ ਇਹੋ ਜਿਹਾ ਨਹੀਂ ਜਿਹਦੇ 'ਚ ਕੈਮੀਕਲ ਨਹੀਂ ਹੈਗਾ। ਕੈਮੀਕਲ ਤੋਂ ਬਿਨਾਂ ਉਹ ਕਲਰ ਹੀ ਨਹੀਂ ਦੇ ਸਕਦਾ, ਠੀਕ ਹੈ ਜੀ। ਇੱਕ ਆਪਾਂ ਮਹਿੰਦੀ ਲਾ ਕੇ ਉਹਦੇ ਉੱਪਰ ਦੀ ਇੱਕੋ ਲਾਉਣੇ ਹੁੰਦੇ ਆ ਇੰਡੀਗੋ ਪਾਊਡਰ, ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਇੰਡੀਗੋ ਪਾਊਡਰ ਦੇ ਵਿੱਚ ਕੈਮੀਕਲ ਨਾ ਹੋਵੇ, ਠੀਕ ਹੈ। ਜੇ ਤੁਸੀਂ ਇਹਨੂੰ ਸਾਇੰਟੀਫਿਕਲੀ ਸਮਝੋਗੇ ਤਾਂ ਇਹ ਨਹੀਂ ਹੋ ਸਕਦਾ ਕਿ ਇਹਦੇ ਵਿੱਚ ਕੈਮੀਕਲ ਨਾ ਹੋਵੇ। ਇੰਡੀਗੋ ਪਾਊਡਰ 'ਚ ਘੱਟ ਹੋ ਸਕਦਾ ਕਲਰ ਦੇ ਮੁਕਾਬਲੇ, ਪਰ ਨਹੀਂ ਹੈਗਾ ਇਹ ਨਹੀਂ ਆਪਾਂ ਮੰਨ ਸਕਦੇ। ਜੇ ਨਹੀਂ ਹੈਗਾ ਤਾਂ ਉਹਦਾ ਕਲਰ ਆ ਹੀ ਨਹੀਂ ਸਕਦਾ ਬਲੈਕ ਕਲਰ, ਸਮਝ ਗਏ? ਜੇ ਹੁਣ ਮਹਿੰਦੀ ਹੈ, ਆਪਾਂ ਮਹਿੰਦੀ ਦੇ ਪੱਤੇ ਤੋੜ ਲਈਏ, ਆਪਾਂ ਕਹਿੰਦੇ ਉਹ 'ਚ ਕੈਮੀਕਲ ਨਹੀਂ ਹੈਗਾ, ਉਹ ਨੈਚੁਰਲ ਹੈਗੀ ਹੈ, ਹਨਾ। ਕਈਆਂ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਨੇ ਕਿ ਮਹਿੰਦੀ ਸਾਡੇ ਘਰ ਲੱਗੀ ਹੋਈ ਹੈ ਤੇ ਵੀ ਅਸੀਂ ਉਹ ਤੇਲ ਦੇ ਵਿੱਚ ਪਾ ਸਕਦੇ ਹਾਂ। ਬਿਲਕੁਲ ਪਾ ਸਕਦੇ ਹੋ, ਉਹਦੇ ਵਰਗੀ ਤਾਂ ਰੀਸ ਹੀ ਨਹੀਂ। ਹੁਣ ਤੁਸੀਂ ਐਂ ਦੇਖੋ ਵੀ ਤੁਹਾਡੇ ਘਰ ਮਹਿੰਦੀ ਦਾ ਕੋਈ ਪੌਦਾ ਲੱਗਿਆ ਹੋਵੇ, ਤੁਸੀਂ ਉਹਦੇ ਪੱਤੇ ਤੋੜ ਕੇ ਰਗੜ ਕੇ ਉਹਨੂੰ ਆਪਣੇ ਵਾਲਾਂ 'ਚ ਲਾ ਲੈਂਦੇ ਹੋ ਤਾਂ ਬਿਲਕੁਲ ਰੈੱਡ ਕਲਰ ਦੇਊਗਾ, ਠੀਕ ਹੈ ਜੀ। ਚੜੂਗਾ ਬਹੁਤ ਰੰਗ ਉਹਦਾ, ਬਹੁਤ ਜ਼ਿਆਦਾ ਰੰਗ ਚੜੂਗਾ, ਹੱਥਾਂ ਤੇ ਵੀ ਚੜੂਗਾ। ਉਹ ਕੈਮੀਕਲ ਫ੍ਰੀ ਹੈ, ਪਰ ਉਹ ਬਲੈਕ ਕਲਰ ਨਹੀਂ ਦਿੰਦਾ ਹੈਗਾ ਕਿਉਂਕਿ ਉਹਦੇ 'ਚ ਕੈਮੀਕਲ ਨਹੀਂ ਹੈਗਾ।
ਠੀਕ ਹੈ ਜੀ। ਸੋ ਇੰਡੀਗੋ ਪਾਊਡਰ ਬਿਨਾਂ ਕੈਮੀਕਲ ਤੋਂ ਨਹੀਂ ਹੈਗਾ। ਜਿਹੜੀਆਂ ਭੈਣਾਂ ਨੂੰ ਕੋਈ ਗਲਤਫਹਿਮੀ ਹੈ ਕਿ ਜੇ ਅਸੀਂ ਮਹਿੰਦੀ ਦੇ ਉੱਪਰ ਇੰਡੀਗੋ ਪਾਊਡਰ ਲਾ ਲੈਂਦੇ ਆ ਤਾਂ ਉਸ ਤੋਂ ਬਾਅਦ ਵਾਲ ਵਾਲ ਜਿਹੜੇ ਕਾਲੇ ਹੋ ਜਾਂਦੇ ਆ, ਉਹਦੇ ਵਿੱਚ ਕੈਮੀਕਲ ਨਹੀਂ ਹੈਗਾ। ਕੈਮੀਕਲ ਹੈਗਾ, ਘੱਟ ਹੋਊਗਾ ਬਾਕੀ ਕਲਰਸ ਦੇ ਕੰਪੈਰੀਟਿਵਲੀ। ਠੀਕ ਹੈ ਜੀ। ਚਲੋ, ਇੱਕ ਗੱਲ ਸਮਝ ਆ ਗਈ ਹੋਣੀ ਆ ਸਾਰਿਆਂ ਦੇ। ਦੂਜੀ ਗੱਲ ਕਿ ਜਿਹੜਾ ਸ਼ੈਂਪੂ ਹੈਗਾ, ਜਾਂ ਤਾਂ ਆਪਾਂ ਸ਼ੈਂਪੂ ਯੂਜ਼ ਕਰ ਲਓ ਤੁਸੀਂ। ਹੁਣ ਮੇਰੇ ਕੋਲੇ ਨਾ ਇਹ ਸਰਫ ਹੈ, ਇਹ ਲਿਕੁਇਡ ਹੈ, ਠੀਕ ਹੈ ਜੀ, ਸਰਫ ਐਕਸਲ ਹੈ, ਪਰ ਇਹ ਲਿਕੁਇਡ ਫਾਰਮ ਦੇ ਵਿੱਚ ਹੈ, ਪਾਊਡਰ ਨਹੀਂ ਹੈ, ਇਹ ਲਿਕੁਇਡ ਹੈ। ਤੇ ਮੈਂ ਇਹ ਯੂਜ਼ ਕਰ ਰਹੀ ਹਾਂ ਕਿਉਂਕਿ ਮੇਰੇ ਕੋਲ ਜਿਹੜੇ ਆ ਪਾਊਚ ਨੇ ਨਾ, ਇਹ ਮਰੇ ਮਰੇ ਜਿਹੇ ਪਾਊਚ ਨੇ, ਮਾੜੇ ਮਾੜੇ, ਤੇ ਇਹਦੇ ਵਿੱਚੋਂ ਕੁਝ ਜ਼ਿਆਦਾ ਨਿਕਲਣ ਵਾਲਾ ਹੈ ਨਹੀਂਗਾ। ਤੇ ਮੈਂ ਉਹ ਵਾਲਾ ਸਰਫ ਜਿਹੜਾ ਲਿਕੁਇਡ, ਇਹ ਵਾਲਾ ਪਹਿਲਾਂ ਵੀ ਇਹੀ ਯੂਜ਼ ਕਰਿਆ ਸੀ ਮੈਂ, ਤੇ ਹੁਣ ਵੀ ਮੈਂ ਇਹੀ ਯੂਜ਼ ਕਰ ਰਹੀ ਹਾਂ। ਠੀਕ ਹੈ ਜੀ। ਜੇ ਤੁਹਾਡੇ ਕੋਲ ਲਿਕੁਇਡ ਨਹੀਂ ਹੈਗਾ, ਪਾਊਡਰ ਹੈ, ਉਹ ਪਾਊਡਰ ਵਾਲਾ ਨਾ ਜਿਹੜਾ ਉਹ ਘੁਲਦਾ ਨਹੀਂ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਤੇ ਉਹਦੇ ਦਾਣੇ ਦਾਣੇ ਜਿਹੇ ਰਹਿ ਜਾਂਦੇ ਨੇ, ਫਿਰ ਤੁਸੀਂ ਉਹ ਵਾਲਾ ਨਾ ਯੂਜ਼ ਕਰਿਓ। ਤਾਂ ਤੁਸੀਂ ਫਿਰ ਸ਼ੈਂਪੂ ਯੂਜ਼ ਕਰ ਲਿਓ, ਜਾਂ ਜਿਹੜਾ ਆਪਾਂ ਬਰਤਨ ਸਾਫ਼ ਕਰਦੇ ਹਾਂ ਲਿਕੁਇਡ ਵਿਮ ਹੁੰਦਾ ਜਿਹੜਾ, ਉਹ ਯੂਜ਼ ਕਰ ਲਿਓ। ਠੀਕ ਹੈ ਜੀ। ਮੈਂ ਤੁਹਾਨੂੰ ਸਿਰਫ ਦਿਖਾਉਣ ਲਈ ਇਹ ਲਿਆ ਆਈ, ਅਦਰਵਾਈਜ਼ ਮੈਂ ਯੂਜ਼ ਨਹੀਂ ਕਰ ਰਹੀ। ਮੈਂ ਲਿਕੁਇਡ ਫਾਰਮ ਦੇ ਵਿੱਚ ਜਿਹੜਾ ਮੇਰੇ ਕੋਲੇ ਸਰਫ ਐਕਸਲ ਹੈ ਉਹ ਯੂਜ਼ ਕਰਦੀ ਹਾਂ। ਠੀਕ ਹੈ ਜੀ। ਇੱਕ ਆਪਾਂ ਡੋਂਗਾ ਲਿਆ ਹੈਗਾ, ਇੱਕ ਆਪਾਂ ਸਕੌਚ ਬ੍ਰਾਈਟ ਲਿਆ ਹੈਗਾ ਜਿਹਦੇ ਨਾਲ ਆਪਾਂ ਬਰਤਨ ਸਾਫ਼ ਕਰਦੇ ਹਾਂ। ਇਹਦੇ ਵਿੱਚ ਆਪਾਂ ਲਿਕੁਇਡ ਪਾਵਾਂਗੇ ਥੋੜ੍ਹਾ ਜਿਹਾ, ਤੇ ਪਾਣੀ ਦਾ ਮੈਂ ਵੱਡਾ ਗਲਾਸ ਭਰ ਕੇ ਰੱਖਿਆ ਹੋਇਆ। ਜੇ ਮੈਨੂੰ ਜ਼ਿਆਦਾ ਜ਼ਰੂਰਤ ਹੋਊਗੀ ਆਪਾਂ ਪਾਣੀ ਹੋਰ ਪਾ ਲਾਂਗੇ। ਉਹ ਤੁਹਾਨੂੰ ਸਾਰੀਆਂ ਭੈਣਾਂ ਨੂੰ ਪਤਾ ਹੀ ਹੈ ਕਿ ਇੰਨਾ ਵੱਡਾ ਸੋਫਾ ਸਾਫ਼ ਕਰਨਾ, ਉਹਦੇ ਲਈ ਥੋੜ੍ਹਾ ਜਿਹਾ ਆਪਾਂ ਨੂੰ ਪਾਣੀ ਵੀ ਜ਼ਿਆਦਾ ਮਾਤਰਾ 'ਚ ਹੀ ਲੈਣਾ ਪਊਗਾ। ਤੇ ਇਹ ਅੰਦਾਜ਼ੇ ਜਿਹੇ ਨਾਲ ਲੈ ਲਿਓ, ਇਹ ਕੋਈ ਐਂ ਨਹੀਂ ਹੈਗਾ ਕਿ ਮਿਣ ਤੋਲ ਕੇ ਪਾਉਣਾ ਵੀ ਮੈਂ ਇੱਕ ਕੱਪ ਇੱਕ ਢੱਕਣ ਪਾਉਣਾ ਜਾਂ ਦੋ ਢੱਕਣ ਪਾਉਣੇ ਆ। ਇਹ ਅੰਦਾਜ਼ੇ ਜਿਹੇ ਨਾਲ ਹੀ ਪਾ ਲਿਆ। ਇਹ ਥੋੜ੍ਹਾ ਜਿਹਾ ਬਹੁਤ ਹੈ ਮੈਨੂੰ, ਬਹੁਤ ਜ਼ਿਆਦਾ ਲੋੜ ਨਹੀਂ ਹੈਗੀ ਇਹਦੀ ਮੈਨੂੰ, ਕਿਉਂਕਿ ਕਾਫੀ ਜ਼ਿਆਦਾ ਕੰਮ ਕਰ ਦਿੰਦਾ ਇਹ ਥੋੜ੍ਹਾ ਜਿਹਾ। ਲਓ ਲਓ ਜੀ, ਹੁਣ ਇਹਦੇ ਵਿੱਚ ਮੈਂ ਪਾ ਲੂੰਗੀ ਵੱਡਾ ਗਲਾਸ ਭਰਿਆ ਹੋਇਆ ਮੇਰੇ ਕੋਲ ਪਾਣੀ ਦਾ। ਜਿਹੜੇ ਆਪਣੇ ਸਟੀਲ ਦੇ ਨਾਰਮਲ ਦੋ ਗਲਾਸ ਹੁੰਦੇ ਨੇ, ਉਹ ਇਹਦੇ ਵਿੱਚ ਪੈ ਜਾਂਦੇ ਨੇ। ਲਓ, ਤੁਸੀਂ ਵੀ ਵੱਡੇ ਵੱਡੇ ਗਲਾਸ ਜਾਂ ਵੱਡੇ ਵੱਡੇ ਕੱਪ ਰੱਖੋ, ਭਰ ਕੇ ਆਪਦੇ ਸਿਰਹਾਣੇ ਰੱਖੋ। ਉਹ ਖਤਮ ਹੋ ਗਿਆ, ਫਿਰ ਦੂਜਾ ਭਰ ਕੇ ਰੱਖ ਲਓ। ਇਹਦੇ ਨਾਲ ਪਾਣੀ ਜ਼ਿਆਦਾ ਪੀਤਾ ਜਾਂਦਾ ਤੇ ਪਾਣੀ ਸਾਡੀ ਬਾਡੀ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈਗੀ। ਸੋ ਬਾਕੀ ਗੱਲਾਂ ਨਾ ਕਰਦੇ ਹੋਏ ਪਹਿਲਾਂ ਆਪਾਂ ਸੋਫਾ ਸਾਫ਼ ਕਰਦੇ ਹਾਂ। ਤੇ ਇਸ ਤੋਂ ਇਲਾਵਾ ਇਹਦੇ ਵਾਸਤੇ ਆਪਾਂ ਨੂੰ ਕੱਪੜੇ ਵੀ ਚਾਹੀਦੇ ਆ। ਦੇਖੋ, ਇਹ ਕੱਪੜਾ ਮੈਂ ਲਿਆ ਹੈਗਾ ਸਾਫ਼ ਸੁਥਰਾ ਧੋਇਆ ਹੋਇਆ। ਹੁਣ ਇੱਕ ਲੜ ਮੈਂ ਇਹਦਾ ਗਿੱਲਾ ਕਰੂੰਗੀ, ਇੱਕ ਲੜ ਮੈਂ ਇਹਦਾ ਸੁੱਕਾ ਰੱਖੂੰਗੀ। ਇੱਕ ਮੈਂ ਇੱਧਰ ਟਾਵਲ ਲਿਆ ਹੋਇਆ, ਸਭ ਤੋਂ ਲਾਸਟ ਦੇ ਵਿੱਚ ਮੈਂ ਇਹ ਮਾਰੂੰਗੀ ਕਿਉਂਕਿ ਅਸੀਂ ਇਹਨੂੰ ਡਰਾਈ ਕਲੀਨ ਕਰ ਰਹੇ ਹਾਂ। ਲਓ, ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਆ ਕਿ ਸੋਫੇ ਦੀ ਹਾਲਤ ਪਹਿਲਾਂ ਕੀ ਹੈ ਤੇ ਬਾਅਦ ਚ ਕਿਸ ਤਰ੍ਹਾਂ ਹੋਊਗਾ, ਉਹ ਵੀ ਮੈਂ ਤੁਹਾਨੂੰ ਦਿਖਾਊਂਗੀ। ਲਓ, ਮੈਂ ਤੁਹਾਨੂੰ ਪਹਿਲਾਂ ਦਿਖਾ ਦਿੰਨੀ ਆ। ਲਓ, ਸੋਫਾ ਸ਼ਾਇਦ ਤੁਹਾਨੂੰ ਇਹਦੇ ਵਿੱਚ ਨਾ ਲੱਗ ਰਿਹਾ ਹੋਵੇ, ਪਰ ਗੰਦਾ ਹੈ। ਠੀਕ ਹੈ ਜੀ। ਸੋਫਾ ਸਾਫ਼ ਨਹੀਂ ਹੈਗਾ, ਇਹਦਾ ਕਲਰ ਹੀ ਇਹੋ ਜਿਹਾ ਜਿਹਦੇ ਕਰਕੇ ਤੁਹਾਨੂੰ ਸ਼ਾਇਦ ਪਤਾ ਨਹੀਂ ਲੱਗ ਰਿਹਾ, ਪਰ ਇਹ ਬਾਕੀਆਂ ਨਾਲੋਂ, ਆਹ ਦੇਖੋ ਜਿਵੇਂ ਹੁਣ ਇੱਥੇ ਤੁਹਾਨੂੰ ਆਹ ਲਾਈਨ ਜਿਹੀ ਦਿਖਦੀ ਹੈ, ਇਹ ਥੋੜ੍ਹੀ ਜਿਹੀ ਸਾਫ਼ ਹੈ ਤੇ ਬਾਕੀ ਗੰਦਾ ਹੈਗਾ ਸੋਫਾ। ਠੀਕ ਹੈ ਜੀ। ਆਹ ਦੇਖੋ, ਦੋਨੇ ਪਾਸੇ ਇਸ ਤਰ੍ਹਾਂ ਦਿਖਦਾ। ਤੇ ਸੋਫਾ ਜਿਹੜਾ ਉਹ ਆਪਾਂ ਹੁਣ ਕਰਦੇ ਹਾਂ ਡਰਾਈ ਕਲੀਨ।
ਲਓ ਜੀ, ਇੱਕ ਮੈਨੂੰ ਸਾਫ਼ ਪਾਣੀ ਦਾ ਡੋਂਗਾ ਵੀ ਲੈ ਕੇ ਆਉਣਾ ਪਊਗਾ। ਇੱਕ ਆਪਾਂ ਸਾਫ਼ ਪਾਣੀ ਦਾ ਡੋਂਗਾ ਵੀ ਰੱਖ ਲਿਆ। ਲਓ, ਇਹ ਆਪਾਂ ਜਿਹੜਾ ਸ਼ੈਂਪੂ ਪਾ ਕੇ ਰੱਖਿਆ ਸੀ ਉਹ ਵਾਲਾ। ਇਹਦੇ ਨਾਲ ਬਹੁਤ ਵਧੀਆ ਸਾਫ਼ ਹੁੰਦਾ ਸੋਫਾ, ਐਨ ਪੂਰੀ ਮੈਲ ਉਤਰ ਜਾਂਦੀ ਹੈ। ਤੁਸੀਂ ਨਾ ਮੇਰੇ ਡਰਾਇੰਗ ਰੂਮ ਦੇ ਵਿੱਚ ਉਸ ਦਿਨ ਜਿਨ੍ਹਾਂ ਭੈਣਾਂ ਨੇ ਵਲੌਗ ਦੇਖਿਆ ਉਹਨਾਂ ਨੂੰ ਪਤਾ ਹੋਊਗਾ ਕਿ ਕਿੰਨੇ ਵਧੀਆ ਹੋ ਗਏ ਸੀ ਸੋਫੇ, ਬਹੁਤ ਗੰਦੇ ਹੋਏ ਪਏ ਸੀ। ਜਿਹੜੇ ਦਾਗ ਦੂਗ ਹੁੰਦੇ ਉਹ ਸਾਰੇ ਉਤਰ ਜਾਂਦੇ ਆ ਇਹਦੇ ਨਾਲ। ਲਓ ਜੀ, ਇੰਨਾ ਕੁ ਮੈਂ ਪਹਿਲਾਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਕਿਵੇਂ ਸਾਫ਼ ਕਰਨਾ। ਹੁਣ ਆਪਾਂ ਅੱਗੇ ਹੁਣ ਆਪਾਂ ਇਹਨੂੰ ਸਾਫ਼ ਪਾਣੀ ਦੇ ਵਿੱਚ ਇੱਕ ਲੜ ਗਿੱਲਾ ਕਰ ਲਿਆ ਗਾ, ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਾਂਗੇ। ਥੋੜ੍ਹੀ ਜਿਹੀ ਮਿਹਨਤ ਜ਼ਰੂਰ ਲੱਗਦੀ ਹੈਗੀ ਹੈ, ਪਰ ਹੌਲੀ ਹੌਲੀ ਕਰਦੇ ਰਹੋ ਤਾਂ ਸਾਫ਼ ਹੋ ਜਾਂਦੇ ਨੇ।
ਮੰਮੀ ਜੀ ਰੋਟੀ ਖਾਓ।
ਖਾਣੀ ਹੈ, ਬਸ ਥੋੜ੍ਹਾ ਜਿਹਾ ਕੰਮ ਕਰ ਲਿਆ। ਲਓ ਜੀ, ਹੁਣ ਜਿਹੜਾ ਸੁੱਕਾ ਪਾਸਾ ਹੈ ਆਪਾਂ ਉਹ ਮਾਰਾਂਗੇ, ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਾਂਗੇ। ਤੁਸੀਂ ਫਰਕ ਦੇਖਿਓ ਕਿੰਨਾ ਪਊਗਾ, ਹੁਣ ਮੈਂ ਤੁਹਾਨੂੰ ਫਰਕ ਦਿਖਾਉਂਗੀ। ਇੱਕਦਮ ਹੀ ਫਰਕ ਪੈ ਜਾਂਦਾ ਜੀ, ਬਹੁਤ ਵਧੀਆ ਸਾਫ਼ ਹੁੰਦਾ। ਲਓ, ਇੱਕ ਵਾਰ ਮੈਂ ਇਹ ਵੀ ਮਾਰੂੰਗੀ ਕੱਪੜਾ ਫੇਰ।
ਕੀ ਆ ਵੀ?
ਲਓ, ਹੁਣ ਦਿਖਾਉਣੀ ਆ ਤੁਹਾਨੂੰ। ਲਓ, ਫਰਕ ਦੇਖੋ ਤੁਸੀਂ ਇਹਦਾ, ਆਹ ਦੋਵਾਂ ਦਾ ਤੇ ਇਹਦਾ ਫਰਕ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਉਹਦੇ ਤੇ ਤੁਹਾਨੂੰ ਹਜੇ ਮੈਲ ਦਿਖ ਰਹੀ ਹੈ। ਹਾਂ ਦੇਖੋ, ਹੁਣ ਮੈਲ ਦਾ ਪਤਾ ਲੱਗਦਾ ਕਿ ਮੈਲ ਹੈਗੀ ਹੈ, ਤੇ ਆਹ ਦੇਖ ਕੇ ਨਹੀਂ ਲੱਗਦਾ ਹੈਗਾ। ਆਹ ਦੋ ਆਹ ਚੀਜ਼ਾਂ ਦੇਖ ਕੇ ਪਤਾ ਲੱਗਦਾ ਕਿ ਉਧਰਲਾ ਸੋਫਾ ਜਿਹੜਾ ਉਹ ਗੰਦਾ। ਠੀਕ ਹੈ ਜੀ। ਸੋ ਇਸ ਤਰ੍ਹਾਂ ਕਰਕੇ ਆਪਾਂ ਕਰਾਂਗੇ ਸਾਰਾ ਸੋਫਾ ਵਧੀਆ ਸਾਫ਼। ਦੇਖੋ ਤੁਸੀਂ, ਫਰਕ ਲੱਗਦਾ ਕਿ ਨਹੀਂ ਲੱਗਦਾ? ਬਿਲਕੁਲ ਲੱਗ ਰਿਹਾ ਮੈਨੂੰ ਤਾਂ।
ਇੱਕ ਆਪਣੇ ਕੋਲ ਸੁੱਕਾ ਹੋਰ ਰੱਖਿਆ ਵੇ।
ਪੂਰਾ ਡਰਾਈ ਕਲੀਨ ਕਰਤਾ ਇਹਦੇ ਨਾਲ ਆਪਾਂ। ਲਓ ਜੀ, ਢੋ ਤਾਂ ਹੋ ਗਿਆ ਸਾਫ਼ ਐਨ ਵਧੀਆ, ਤੇ ਹੁਣ ਰਹਿ ਗਈ ਆਪਣੀ ਸੀਟ। ਹੁਣ ਆਪਾਂ ਇਹਨੂੰ ਕਰ ਦਿੰਨੇ ਆ ਸਾਫ਼, ਮਿੰਟੋ ਮਿੰਟੀ ਸਾਫ਼ ਹੋ ਜੂਗੀ। ਮੈਨੂੰ ਲੱਗਦਾ ਸੀਟ ਸਾਫ਼ ਕਰਨੀ ਸੌਖੀ ਹੈ, ਕਿਉਂਕਿ ਉੱਤੇ ਬਹਿ ਕੇ ਆਰਾਮ ਨਾਲ ਬੰਦਾ ਕਰੀ ਜਾਂਦਾ ਇੱਦਾਂ। ਲਓ, ਸਾਰੀਆਂ ਭੈਣਾਂ ਨੂੰ ਹੁਣ ਪਤਾ ਲੱਗ ਗਿਆ ਹੋਣਾ ਕਿ ਸੋਫਾ ਕਿਸ ਤਰ੍ਹਾਂ ਡਰਾਈ ਕਲੀਨ ਕਰਨਾ। ਸ਼ਾਇਦ ਕੁਛ ਕਰਦੀਆਂ ਵੀ ਹੋਣਗੀਆਂ ਇੱਦਾਂ, ਮੈਨੂੰ ਲੱਗਦਾ ਬਥੇਰੀਆਂ ਸਿਆਣੀਆਂ ਭੈਣਾਂ ਨੇ। ਤੇ ਥੋੜਾ ਬਹੁਤਾ ਗਿੱਲਾ ਹੁੰਦਾ, ਐ ਨਹੀਂ ਹੈ ਕਿ ਬਹੁਤ ਜ਼ਿਆਦਾ ਪਾਣੀ ਇਹਦੇ 'ਚ ਚਲਿਆ ਜਾਂਦਾ, ਇੰਨਾ ਪਾਣੀ ਨਹੀਂ ਜਾਂਦਾ, ਕਿਉਂਕਿ ਆਪਾਂ ਕੱਪੜਾ ਹੀ ਮਾਰ ਰਹੇ ਹਾਂ। ਆਪਾਂ ਡਰਾਈ ਕਲੀਨ ਦਾ ਮਤਲਬ ਕਿ ਡਰਾਈ ਕਰ ਰਹੇ ਹਾਂ ਬਸ ਕੱਪੜੇ ਨਾਲ ਇਹਨੂੰ। ਇਹ 'ਚ ਬਹੁਤ ਜ਼ਿਆਦਾ ਪਾਣੀ ਤੇ ਮਾਰ ਹੀ ਨਹੀਂ ਰਹੇ ਆਪਾਂ। ਬਸ ਇਹਨੂੰ ਧੁੱਪੇ ਰੱਖਿਓ ਜ਼ਰੂਰ ਸੋਫੇ ਨੂੰ। ਆਪਾਂ ਵੀ ਇਹਨੂੰ ਸਾਫ਼ ਕਰਕੇ ਨਾ ਹੁਣ ਧੁੱਪੇ ਰੱਖ ਦਿਆਂਗੇ, ਬਹੁਤ ਵਧੀਆ ਹੋ ਜਾਊਗਾ। ਹਜ਼ਾਰਾਂ ਰੁਪਈਏ ਬਚਾ ਸਕਦੇ ਹਾਂ ਜੀ ਆਪਾਂ ਆਪ ਘਰੇ ਇੱਦਾਂ ਕੰਮ ਕਰੀਏ ਤਾਂ। ਪਰ ਆਪਾਂ ਨੂੰ ਥੋੜੇ ਜਿਹੇ ਪੈ ਗਏ ਸੁੱਖ, ਘਰੇ ਆਪਾਂ ਕਰਕੇ ਰਾਜੀ ਨਹੀਂ ਹੈਗੇ। ਠੀਕ ਹੈ, ਆਪਾਂ ਨੂੰ ਲੱਗਦਾ ਚੱਲ ਕਰਾ ਲੈਂਦੇ ਆ, ਛੱਡੋ ਪਰੇ, ਹਨਾ, ਕਿੱਥੇ ਟੱਕਰਾਂ ਮਾਰਾਂਗੇ। ਆਪਾਂ ਇਹ ਸੋਚ ਲੈਂਦੇ ਆ ਕਿ ਕਿੱਥੇ ਟੱਕਰਾਂ ਮਾਰਾਂਗੇ, ਛੱਡੋ ਪਰੇ। ਪੈਸਾ ਇੰਨਾ ਸੌਖਾ ਨਹੀਂ ਬਣਦਾ, ਜਿੰਨਾ ਲਾਉਣਾ ਸੌਖਾ ਹੈ, ਕਮਾਉਣਾ ਔਖਾ ਹੈ।
ਐਕਚੁਅਲੀ ਨਾ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਦੀ ਹਾਂ, ਬੰਦਿਆਂ ਦੇ ਸਿਰ ਤੇ ਲੇਡੀਜ਼ ਪੈਸੇ ਲਾ ਦਿੰਦੀਆਂ ਨੇ, ਮੰਗਣੇ ਹੀ ਹੁੰਦੇ ਆ, ਮੰਗਣੇ ਬੜੇ ਸੌਖੇ ਨੇ ਜੀ, ਹੁਣ ਪਤਾ ਲੱਗਦਾ ਮੈਨੂੰ। ਹੌਲੀ ਸੰਦੀਪ ਹੌਲੀ, ਮੰਗਣੇ ਬੜੇ ਸੌਖੇ ਨੇ। ਮੈਂ ਵੀ ਪਹਿਲਾਂ ਐਂ ਕਰਦੀ ਹੁੰਦੀ ਸੀ ਵੀ ਮੰਗਣੇ ਹੀ ਹੁੰਦੇ ਸੀਗੇ, ਪਰ ਜਦੋਂ ਦਾ ਆਪਦੇ ਹੱਥੋਂ ਖਰਚ ਹੋਣ ਲੱਗੇ ਆ ਨਾ, ਹੁਣ ਹੁਣ ਪਤਾ ਲੱਗਦਾ ਵੀ ਇਹ ਐਡੇ ਸੌਖੇ ਨਹੀਂ ਲਾਉਣੇ। ਹੁਣ ਲਾਉਣੇ ਔਖੇ ਲੱਗਦੇ ਨੇ, ਕਮਾਉਣੇ ਵੀ ਬਹੁਤ ਔਖੇ ਆ ਤੇ ਲਾਉਣੇ ਵੀ ਬਹੁਤ ਔਖੇ ਆ, ਮੰਗ ਕੇ ਖਰਚਣੇ ਬਹੁਤ ਸੌਖੇ ਆ। ਚਲੋ ਪਰਮਾਤਮਾ ਸਾਰਿਆਂ ਦੇ ਘਰ ਵਾਲਿਆਂ ਨੂੰ ਠੀਕ ਠਾਕ ਰੱਖੇ ਔਰ ਭੈਣਾਂ ਇਸੇ ਤਰ੍ਹਾਂ ਹੀ ਆਪਦਾ ਇੰਜੋਏ ਕਰਦੀਆਂ ਰਹਿਣ, ਆਪਣੇ ਹਸਬੈਂਡ ਤੋਂ ਮੰਗ ਕੇ ਲਾਉਂਦੀਆਂ ਰਹਿਣ। ਲਓ ਜੀ, ਹੁਣ ਇਧਰੋਂ ਕਰ ਦਿੰਦੇ ਆ। ਤੁਸੀਂ ਦੇਖੋ ਜਮਾਂ ਵੀ ਟਾਈਮ ਨਹੀਂ ਲੱਗਦਾ। ਆਈ ਮੈਂ ਦੂਜਾ ਵੀ ਕਰੂੰਗੀ, ਇੱਕ ਰਹਿ ਗਿਆ ਆਪਣਾ ਡਰਾਇੰਗ ਰੂਮ ਵਾਲਾ ਹੋ ਗਿਆ ਤੇ ਇਹ ਹੋ ਗਿਆ ਸਮਝ ਲਓ। ਲਓ ਲੈ ਸੰਦੀਪ, ਆ ਰਖਾ ਮੇਰੇ ਨਾਲ ਸੋਫਾ।
ਉਹ ਤਾਂ ਬੱਗੀ ਚਾਹ ਬਣੀ ਦੀ।
ਕੋਈ ਨਾ, ਲੈ ਖਿੱਚ ਕੇ ਰੱਖ ਸੋਫਾ। ਇੱਧਰ ਨਹੀਂ, ਬਾਹਰ ਲਿਜਾਣਾ ਧੁੱਪੇ,
ਅੱਛਾ ਕਿੱਧਰ? ਅੱਛਾ ਠੀਕ।
ਧੁੱਪ ਲਵਾਉਣੀ ਆ ਨੂੰ ਹਜੇ।
ਮੈਂ ਆਖਿਆ ਗੇਟ ਤਾਂ ਖੁੱਲਿਆ ਨਹੀਂ।
ਚੱਲ ਚਲ ਚਲ, ਆ ਗੇਟ ਬੰਦ ਕਰ ਦੇ ਜਾਲੀ ਵਾਲਾ। ਲਓ ਜੀ, ਸੋਫਾ ਰੱਖਤਾ ਆਪਾਂ ਧੁੱਪੇ, ਹੁਣ ਇਹਨੂੰ ਖੂਬ ਸਾਰੀ ਧੁੱਪ ਲਵਾਵਾਂਗੇ ਅੱਜ ਪੂਰਾ ਪੂਰਾ ਦਿਨ, ਤੇ ਫਿਰ ਸ਼ਾਪ ਤੋਂ ਆ ਕੇ ਫਿਰ ਇਹਨੂੰ ਆਪਾਂ ਅੰਦਰ ਕਰਾਂਗੇ। ਠੀਕ ਹੈ ਜੀ। ਪੂਰਾ ਐਨ ਵਧੀਆ ਚਮਕ ਗਿਆ, ਗੰਦਾ ਸੀਗਾ ਬਹੁਤ, ਸਾਈਡਾਂ ਤੋਂ ਵੀ ਸਾਰਾ ਸਾਫ਼ ਕਰਤਾ, ਗੁੱਡ ਹੋ ਗਿਆ। ਲਓ ਲਓ ਜੀ, ਸੋਫਾ ਆਪਣਾ ਸਾਫ਼ ਹੋ ਗਿਆ ਤੇ ਆਪਾਂ ਰੱਖਤਾ ਧੁੱਪੇ, ਐਨ ਵਧੀਆ ਬਣ ਗਿਆ ਤੇ ਬਾਂਹ ਦੁਖਣ ਲੱਗੀ, ਜ਼ੋਰ ਤਾਂ ਲੱਗਦਾ ਹੀ ਹੈ। ਤੇ ਹੁਣ ਆਪਾਂ ਚਾਹ ਪੀ ਲੈਨੇ ਆ ਬਸ, ਚਾਹ ਪੀ ਕੇ ਆਪਾਂ ਚੱਲਦੇ ਹਾਂ ਸ਼ਾਪ ਤੇ, ਫਿਰ ਆ ਕੇ ਸ਼ਾਮ ਨੂੰ ਆਪਾਂ ਇਹਨੂੰ ਅੰਦਰ ਕਰ ਦਾਂਗੇ। ਤੇ ਇੱਕ ਕੰਮ ਹੋ ਗਿਆ ਵੱਡਾ ਸਾਰਾ। ਇਸ ਤਰ੍ਹਾਂ ਹੀ ਕਰਦੇ ਕਰਦੇ, ਹੌਲੀ ਹੌਲੀ ਕਰਦੇ ਕਰਦੇ ਮੈਂ ਸਾਰੀ ਸਫਾਈ ਕਰ ਦੇਣੀ ਹੈ ਦਵਾਈ ਦੀ, ਘਰ ਚਮਕ ਜੂਗਾ। ਚਲੋ ਠੀਕ ਹੈ ਜੀ, ਦੱਸਿਓ ਵਲੌਗ ਕਿਹੋ ਜਿਹਾ ਲੱਗਿਆ। ਫਿਰ ਮਿਲਾਂਗੇ ਆਪਾਂ ਵਧੀਆ ਜਿਹਾ ਵਲੌਗ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।